ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਮਾਛੀ ਬੁਗਰਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਤੇ ਨੇੜੇ ਸ਼ਹਿਰ ਤਲਵੰਡੀ ਭਾਈ ਹੈ ਜੀ। ਜਿਹੜੇ ਘਰ 'ਚ ਦੋਸਤੋ ਅੱਜ ਤੁਹਾਨੂੰ ਵੀਡੀਓ ਦਿਖਾ ਰਿਹਾ ਜੀ, ਇਸ ਘਰ ਦੇ ਵਿੱਚੋਂ ਕਾਫੀ ਤੁਹਾਨੂੰ ਵੀਡੀਓ ਦਿਖਾਈਆਂ। ਬਾਈ ਦਾ ਵਪਾਰ ਦਾ ਕੰਮ ਆ, ਜ਼ਿਆਦਾਤਰ ਦੋਸਤੋ ਕੱਟੀਆਂ ਝੋਟੀਆਂ ਹੀ ਹੁੰਦੀਆਂ। ਅੱਜ ਤੁਹਾਨੂੰ ਬੂਰੀਆਂ ਦਾ ਖਜ਼ਾਨਾ ਦਿਖਾ ਦੇਣਾ ਜੀ, ਜਿਹਦੇ ਵਿੱਚ ਤਿੰਨ ਬੂਰੀਆਂ ਹੋਣਗੀਆਂ ਜੀ ਤੇ ਇੱਕ ਤੁਹਾਨੂੰ ਨੀਲੀ ਰਾਵੀ ਨਸਲ ਦੇ ਵਿੱਚ ਕੱਟੀ ਦਿਖਾਣੀ ਹੈ ਜੀ। ਟੋਟਲ ਚਾਰ ਨਗ ਹੋ ਜਾਣਗੇ। ਵੀਡੀਓ ਨੂੰ ਐਂਡ ਤੱਕ ਦੇਖ ਲਿਓ। ਚਾਰੇ ਜਿਹੜੀ ਆਪਾਂ ਤੋਰ ਫੇਰ ਕੇ ਦੇਖ ਲੈਣੀ ਆ, ਠੀਕ ਹੈ ਜੀ। ਥਣ ਥੁਣ ਸਾਰੀਆਂ ਦੇ ਦਿਖਾ ਦੂੰਗਾ। ਬਾਕੀ ਉਮਰ ਦੀ ਗੱਲ ਜਿਹੜੀ ਸਾਰੀ ਬਾਈ ਨਾਲ ਹੀ ਕਰਾਂਗੇ, ਠੀਕ ਹੈ ਜੀ। ਜਿਹੜਾ ਨਗ ਤੁਹਾਨੂੰ ਪਸੰਦ ਆਵੇ, ਉਹਦੀ ਤਸੱਲੀ ਤੁਸੀਂ ਆਪ ਕਰਨੀ ਆ ਕੇ, ਠੀਕ ਹੈ ਜੀ। ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਆਓ ਬਾਈ ਹੁਣਾਂ ਨਾਲ ਕਰੀਏ ਸਾਰੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਅਮਰਜੀਤ ਬਾਈ, ਹੋਰ ਠੀਕ ਠਾਕ ਬਾਈ?
ਹਾਂਜੀ ਹਾਂਜੀ, ਵਧੀਆ, ਤੁਸੀਂ ਦੱਸੋ?
ਠੀਕ ਆ ਬਾਈ।
ਠੀਕ ਹੈ। ਅੱਛਾ, ਆਈ ਜਾਂਦੇ ਆ ਜਾਨਵਰ ਆਪਣੇ ਕੋਲੇ?
ਹਾਂ ਹਾਂ ਬਾਈ, ਇਹ ਹੁਣ ਇਹ ਮੇਰੇ ਵੱਡੇ ਭਰਾ ਨੇ ਕੰਮ ਕੀਤਾ ਤੇ ਆਪਣਾ ਅਲੱਗ ਆ, ਤੇ ਉਹ ਅੱਜ ਹੈ ਨਹੀਂ ਸੀ ਘਰੇ, ਉਹ ਕੱਟੀਆਂ ਹੀ ਦੱਸ ਬਾਈ ਉੱਥੇ ਗਿਆ ਵਾ ਵੇਖਣ ਕੱਟੀਆਂ ਹੋਰ।
ਹੂੰ ਹੂੰ ਹੂੰ। ਅੱਛਾ, ਹੋਰ ਕੱਟੀਆਂ ਦੇਖਣੇ ਗਿਆ ਵੇ।
ਹਾਂ, ਫਿਰ ਤੁਹਾਡੇ ਕੋਲ ਵੀ ਸਮਾਂ ਜਿਹੜਾ ਪੂਰਾ ਪੂਰਾ ਹੀ ਹੁੰਦਾ ਵਾ, ਤੇ ਫਿਰ ਮੈਂ ਕਿਹਾ ਚਲੋ ਮੈਂ ਬਣਾ ਦਿੰਦਾ ਜੀ।
ਹਾਂ ਹਾਂ ਹਾਂ, ਬਿਲਕੁਲ ਠੀਕ ਹੈ। ਅੱਛਾ, ਚਾਰ ਨਗ ਹੈਗੇ ਅੱਜ, ਹਨਾ?
ਚਾਰ ਆ ਬਾਈ, ਬੂਰੀਆਂ ਨਗੀਨੇ ਹੀ ਜਮਾ ਟੌਪ ਦੇ।
ਠੀਕ ਹੈ। ਅੱਛਾ, ਜਿਹੜੀ ਪਹਿਲੇ ਨੰਬਰ ਤੇ ਕੱਟੀ ਖੜੀ ਹੈ ਬੂਰੀ, ਕਿੰਨੇ ਟਾਈਮ ਦੀ ਹੈ ਇਹ?
ਹਾਂਜੀ, ਇਹ ਸਵਾ ਸਾਲ ਡੇਢ ਸਾਲ ਦੇ ਵਿੱਚ ਵਿੱਚ ਆਈ ਜੀ।
ਮੰਨ ਕੇ ਚੱਲ ਵੀ ਹਾਂ 1.5 ਸਾਲ ਦੇ ਘੇਰੇ ਵਾਲੀ ਹੈ ਨਾ।
ਹਾਂ, ਡੇਢ ਸਾਲ ਦੀ ਹੋਊਗੀ, ਸਵਾ ਸਾਲ ਦੀ।
ਖੋਲ ਲੈ ਇਹਨੂੰ, ਤੋਰ ਕੇ ਦੇਖ ਲਈਏ ਦੋਸਤੋ। ਵਾਲ ਤੁਹਾਨੂੰ ਪਤਾ ਹੀ ਹੈ ਵੀ ਗਾਹਾਂ ਗਰਮੀ ਆਉਂਦੀ ਹੈ, ਤਾਂ ਕਰਕੇ ਇਹਨਾਂ ਦੀ ਜੱਤ ਕੱਟੀ ਹੋਈ ਹੈ, ਠੀਕ ਹੈ ਜੀ। ਤੇ ਰੰਗ ਤੁਹਾਨੂੰ ਥੋੜਾ ਜਿਹਾ ਬਲੈਕ ਦਿਸੂਗਾ, ਜਦੋਂ ਜੱਤ ਆ ਗਈ, ਭਰ ਗਈ ਇਹਨਾਂ ਦੇ ਉੱਤੇ, ਤਾਂ ਬਹੁਤ ਸੋਹਣਾ ਇਹਨਾਂ ਦਾ ਦੋਸਤੋ ਰੰਗ ਬਣ ਜਾਣਾ, ਠੀਕ ਹੈ ਜੀ। ਪਹਿਲੇ ਨੰਬਰ ਤੇ ਦੋਸਤੋ ਕੱਟੀ ਤੁਹਾਨੂੰ ਦਿਖਾ ਰਿਹਾ ਜੀ, ਮੰਨ ਕੇ ਚੱਲੋ ਵੀ 1.5 ਸਾਲ ਦੇ ਘੇਰੇ ਵਾਲੀ ਆ, ਥੋੜੀ ਜਿਹੀ ਘੱਟ ਹੋਊਗੀ 1.5 ਸਾਲ ਤੋਂ, ਠੀਕ ਹੈ ਜੀ। ਬਾਕੀ ਕੱਟੀ ਬਹੁਤ ਸੋਹਣੀ ਹੈ ਜੀ, ਚੰਗੀ ਸੰਭੀ ਹੋਈ ਹੈ ਤੇ ਰੰਗ ਰੁੰਗ ਕਰਮ ਵਾਲੀ ਦਾ ਬਹੁਤ ਸੋਹਣਾ, ਠੀਕ ਹੈ ਜੀ। ਬਾਕੀ ਫੇਸ ਤੁਸੀਂ ਦੇਖ ਸਕਦੇ ਹੋ ਤੇ ਵੈਸੇ ਢਾਂਚਾ ਕੱਟੀ ਦਾ ਸਾਰੀ ਦਾ ਹੀ ਚੰਗਾ ਇਹਦਾ, ਠੀਕ ਹੈ।
ਇਹ ਬਹੁਤ ਚੰਗੇ ਘਰਾਂ ਚੋਂ ਕੱਟੀਆਂ ਆਈਆਂ ਹੋਈਆਂ ਬਾਈ ਇਹ।
ਸਿੰਘ ਤੁਹਾਨੂੰ ਦਿਖਾ ਦਿੰਦਾ ਜੀ, ਸਿੰਗ ਥੋੜਾ ਜਿਹਾ ਉਮਰ ਦੇ ਹਿਸਾਬ ਨਾਲ ਇਹਨਾਂ ਨੇ ਗੋਲ ਕਰਨਾ, ਠੀਕ ਹੈ ਜੀ।
ਹਾਂ,
ਵੈਸੇ ਗੋਲ ਕਰ ਲਿਆ। ਅੱਛਾ, ਇਹਦਾ ਰੇਟ ਫਿਰ ਕੀ ਸੋਚਿਆ?
ਰੇਟ ਬਾਈ ਬਾਈ ਦਾ ਹੀ ਕਰੂਗਾ ਫੋਨ ਦੇ ਉੱਪਰ ਹੀ, ਉਹ ਆਪਾਂ ਨੰਬਰ ਤੁਸੀਂ ਲਾ ਦਿਓ, ਰੇਟ ਸਾਰੀ ਜਾਣਕਾਰੀ ਬਾਈ ਨਹੀਂ ਆ, ਆਪਾਂ ਚੀਜ਼ਾਂ ਦਿਖਾ ਦਿੰਨੇ ਸਾਰੀਆਂ ਹੀ।
ਅੱਛਾ, ਠੀਕ ਹੈ। ਅੱਛਾ, ਠੀਕ ਹੈ। ਇਹ ਦੋਸਤੋ ਪਹਿਲੇ ਨੰਬਰ ਤੇ ਤੁਹਾਨੂੰ ਕੱਟੀ ਦਿਖਾ ਰਿਹਾ ਜੀ, ਮੰਨ ਕੇ ਚੱਲੋ ਵੀ 1.5 ਸਾਲ ਦੇ ਘੇਰੇ ਦੇ ਵਿੱਚ ਉਮਰ ਹੈ ਇਹਦੀ, ਠੀਕ ਹੈ। ਬਾਕੀ ਹਾਂ, ਥਣਾ ਥੁਣਾ ਦੀਆਂ ਕੱਟੀਆਂ ਬਹੁਤ ਸਾਫ਼ ਹੋਣਗੀਆਂ ਦੋਸਤੋ।
ਝੋਲੀ ਦੇ ਚੈੱਕ ਕਰ ਅਮਰਜੀਤ ਬਾਈ, ਪੰਡਾ ਹੀ ਲੱਗੀਆਂ ਹੋਈਆਂ ਝੋਲੀ ਵੱਲੋਂ ਤਾਂ।
ਥਣ ਦੇਖ ਲਿਓ ਜੀ, ਥਣ ਦਾ ਸਾਈਜ਼। ਬਾਕੀ ਇਹ ਕੱਟੀਆਂ ਸਾਰੀਆਂ ਸੀਲ ਸਾਊ ਹੋਣਗੀਆਂ, ਜਦੋਂ ਤੁਸੀਂ ਹੱਥ ਲਾਓਗੇ ਤਾਂ ਪੂਛ ਚੱਕ ਕੇ ਵਿਚਾਰੀਆਂ ਖੜ ਜਾਂਦੀਆਂ, ਏਡੀਆਂ ਸਾਲ ਸੀਲ ਸਾਊ ਹੈ।
ਹਾਂ, ਤੇਰੇ ਸਾਹਮਣੇ ਆ।
ਪਹਿਲੇ ਨੰਬਰ ਤੇ ਦੋਸਤੋ ਕੱਟੀ ਤੁਹਾਨੂੰ ਦਿਖਾ ਰਿਹਾ ਜੀ। ਰੇਟ ਬਾਈ ਫੋਨ ਤੇ ਚੈੱਕ ਕਰੂਗਾ, ਉਹਦਾ ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ, ਠੀਕ ਹੈ। ਇੱਕ ਜਿਹੜੀ ਦੂਜੇ ਨੰਬਰ ਤੇ ਆਪਣੇ ਕੋਲੇ ਇਹ ਵੀ ਬੂਰੀ ਹੈ। ਇਹ ਨੰਬਰ ਵਾਈਜ਼ ਤੁਹਾਨੂੰ ਦੱਸੀ ਜਾਊਂਗਾ, ਤੁਸੀਂ ਨੰਬਰ ਵਾਈਜ਼ ਹੀ ਪੁੱਛਣਾ ਬਾਈ ਤੋਂ। ਇਹ ਵੀ ਖੋਲ ਆ ਬਾਹਰ, ਇੱਕ ਗੇੜਾ ਕਢਾ ਦੇ ਇਹਦਾ ਵੀ।
ਇਹ ਦੋਸਤੋ ਨੀਲੀ ਰਾਵੀ ਨਸਲ ਦੇ ਵਿੱਚ ਆ, ਅੱਖਾਂ ਬਲੈਕ ਆ, ਬਾਕੀ ਸਾਰੀਆਂ ਪ੍ਰੋਪਰ ਨਿਸ਼ਾਨੀਆਂ ਹੈਗੀਆਂ। ਠੀਕ ਆ, ਇਹਦੀ ਕਿੰਨੀ ਉਮਰ ਹੋਊਗੀ?
ਇਹ ਸਾਲ ਦੀ ਆ ਬਾਈ।
ਸਾਲ ਦੀ ਆ?
ਹਾਂਜੀ। ਇੱਧਰ ਆ ਜਾ।
ਠੀਕ ਹੈ ਦੋਸਤੋ, 1 ਸਾਲ ਉਮਰ ਹੈ ਜੀ। ਠੀਕ ਹੈ ਜੀ, ਥਣ ਝੋਲੀ ਕਰਮ ਵਾਲੀ ਨੂੰ ਇਹਨੂੰ ਵੀ ਬਹੁਤ ਸੋਹਣੀ ਲੱਗੀ ਹੋਈ ਹੈ। ਠੀਕ ਹੈ, ਬਾਹਰ ਜਦੋਂ ਪਸ਼ੂ ਕਿਤੇ ਦੇਖੇ ਬਾਈ ਖਰੀਦ ਕੇ ਲੈ ਕੇ ਆਉਂਦਾ ਤਾਂ ਉੱਥੇ ਖੁੱਲੀਆਂ ਹੀ ਛੱਡੀਆਂ ਹੁੰਦੀਆਂ, ਰੱਸੇ ਰੁੱਸੇ ਬਾਈ ਹੁਣੀ ਆਪ ਆ ਕੇ ਪਾ ਦਿੰਦੇ ਆ, ਤਾਂ ਕਰਕੇ ਥੋੜਾ ਜਿਹਾ ਰੱਸੇ ਦੀ ਪਸ਼ੂ ਔੜ ਮੰਨ ਜਾਂਦਾ।
ਇਹ ਨਾ ਯਾਰ ਫਾਰਮਾਂ 'ਚ ਆਉਂਦੀਆਂ ਕੱਟੀਆਂ, ਉੱਥੇ ਫਿਰ ਜ਼ਿਆਦਾਤਰ ਖੁੱਲੀਆਂ ਹੀ ਫਿਰਦੀਆਂ ਰਹਿੰਦੀਆਂ।
ਅੱਛਾ, ਹਾਂ, ਖੁੱਲੀਆਂ ਹੀ ਰਹਿੰਦੀਆਂ।
ਆਪਾਂ ਵੇਹਨੇ ਰਹਿੰਦੇ ਵੀਡੀਓ 'ਚ ਵੀ ਆਮ ਵੀ, ਤਾਂ ਕਰਕੇ ਥੋੜਾ ਹੋ ਜਾਂਦਾ ਫਿਰ ਇੱਥੇ ਲਿਆ ਕੇ ਆਪਾਂ ਨੂੰ ਬੰਨਣੀਆਂ ਪੈਂਦੀਆਂ।
ਹੂੰ ਹੂੰ ਹੂੰ। ਰੱਸੇ ਰੁੱਸੇ ਤੇ ਪਾ ਦਈਦੇ ਆ, ਥੋੜਾ ਜਿਹਾ ਪਸ਼ੂ ਰੱਸੇ ਦੀ ਔੜ ਮੰਨ ਜਾਂਦਾ।
ਹਾਂ ਹਾਂ ਬਾਈ,
ਠੀਕ ਹੈ ਜੀ, ਥਣ ਦੋਸਤੋ ਇਸ ਕੱਟੀ ਦੇ ਵੀ ਤੁਹਾਨੂੰ ਦਿਖਾ ਦਿੰਦਾ ਜੀ, ਚਾਰੇ ਨਿਖੜਵੇ ਹੋਣਗੇ। ਥਣ ਸਾਰੀਆਂ ਦੇ ਬਹੁਤ ਸਾਫ ਸੁਥਰੇ ਹੋਣਗੇ ਜੀ, ਚਾਰੇ ਚਾਰ ਥਣ ਨਿਖੜਵੇ। ਤੇ ਉਮਰ ਕਿੰਨੀ? 1 ਸਾਲ ਇਹਦੀ?
ਇੱਕ ਸਾਲ ਬਾਈ। ਝੋਲੀ ਵੇਖ ਬਾਈ।
1 ਸਾਲ ਤੋਂ ਉਮਰ। ਤੇ ਰੇਟ ਇਹਦਾ ਕੀ ਹੈ?
ਰੇਟ ਇਹਦਾ ਵੀ ਫੋਨ ਤੇ, ਸਾਰੀਆਂ ਕੱਟਿਆਂ ਦੇ ਫੋਨ ਤੇ ਹੋਣੇ।
ਅੱਛਾ, ਫੋਨ ਤੇ ਹੀ ਹੈ ਸਾਰੀਆਂ ਦਾ ਹੈ।
ਨਾਲੇ ਬਈ ਇੱਕ ਚੀਜ਼ ਹੋਰ ਤੈਨੂੰ ਮੈਂ ਹੁਣ ਅਮਰਜੀਤ ਆ ਜਾ ਬਾਈ, ਸੂ ਦੇ ਨਿਸ਼ਾਨ ਵਾਲਾ ਪਸ਼ੂ 100 ਚੋਂ 10 ਕੱਟੀਆਂ 5 ਕੱਟੀਆਂ ਆਉਂਦੀਆਂ।
ਹੂੰ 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 ਬੂਰੀਆਂ।
ਆਹ ਸੂ ਦੇ ਨਿਸ਼ਾਨ ਵਾਲੀ ਕੱਟੀ ਆ।
ਠੀਕ ਹੈ।
ਹਾਂ,
ਦੋਸਤੋ ਵੈਸੇ ਨਿਸ਼ਾਨੀਆਂ ਸਾਰੀਆਂ ਹੀ ਮੈਂ ਪਹਿਲਾਂ ਤੁਹਾਨੂੰ ਦੱਸਦਾ, ਅੱਖਾਂ ਸਿਰਫ ਬਲੈਕ ਆ, ਬਾਕੀ ਪ੍ਰੋਪਰ ਮਾਰਕਿੰਗ ਜਿਹੜੀ ਨੀਲੀ ਰਾਵੀ ਆ ਜੀ।
ਨੀਲੀ ਰਾਵੀ ਚ ਹੀ ਆ ਜਾਂਦੀ ਆ।
ਠੀਕ ਹੈ, ਇਹ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਆ ਜੀ, ਰੇਟ ਫੋਨ ਤੇ ਤੈਅ ਕੀਤਾ ਜਾਊਗਾ।
ਹਾਂ, ਨਾਲੇ ਇਹ ਕੱਟੀਆਂ ਸਾਰੀਆਂ ਬਾਰਡਰ ਬੈਲਟ ਵਾਲੀਆਂ ਕੱਟੀਆਂ ਇਹ।
ਅੱਛਾ ਅੱਛਾ,
ਹਾਂ, ਪੂਰੀਆਂ ਜਮਾ ਬਾਰਡਰ ਦੇ ਕੋਲੋਂ ਆਈਆਂ ਹੋਈਆਂ।
ਠੀਕ ਆ। ਤੇ ਤੀਜੇ ਨੰਬਰ ਵਾਲੀ ਬੂਰੀ ਵੀ ਖੋਲ ਲੈ ਦੋਸਤੋ, ਇਹ ਤੀਜੇ ਨੰਬਰ ਤੇ ਤੁਹਾਨੂੰ ਕੱਟੀ ਦਿਖਾਉਣਾ ਜੀ, ਬਹੁਤ ਚੰਗੀ ਸੰਭੀ ਕੱਟੀ ਇਹ ਵੀ। ਠੀਕ ਹੈ, ਮੈਂ ਪਹਿਲਾਂ ਹੀ ਗੱਲ ਐਡ ਕਰਤੀ ਵੀ ਜੱਤ ਸਾਰੀਆਂ ਦੀ ਤੁਹਾਨੂੰ ਕੱਟੀ ਹੋਈ ਮਿਲਣੀ ਹੁਣ ਗਰਮੀਆਂ ਦੇ ਵਿੱਚ। ਠੀਕ ਹੈ ਜੀ, ਇਹਦੀ ਉਮਰ ਫਿਰ ਕਿੰਨੀ ਕੁ ਹੋਊਗੀ?
10 ਮਹੀਨੇ ਬਾਈ।
10 ਮਹੀਨੇ ਉਮਰ ਹੈ।
ਹਾਂ,
ਠੀਕ ਹੈ, ਬਾਕੀ ਦੋਸਤੋ ਕੱਟੀ ਚੰਗੀ ਸੰਭੀ ਹੋਈ ਹੈ ਜੀ, 10 ਮਹੀਨੇ ਉਮਰ।
ਇਹ ਵੀ ਇਹ ਨੀਲੀ ਰਾਵੀ ਜਾ ਬਾਈ, ਅੱਖਾਂ ਚੈੱਕ ਕਰ ਸਕਦੇ ਤੁਸੀਂ।
ਤੇ ਅੱਛਾ, ਅੱਖਾਂ ਦੋਵਾਂ ਦੇ ਵਿੱਚ ਹੈਗੇ ਨਿਸ਼ਾਨ ਹਨਾ?
ਠੀਕ ਹੈ। ਹਾਂ ਬਾਈ, ਤੇ ਇਹਦੇ ਵੀ ਸੂ ਤੇ ਨਿਸ਼ਾਨ ਆ ਬਾਈ।
ਠੀਕ ਹੈ। ਅੱਛਾ ਅੱਛਾ, ਲੈ ਆ, ਲੈ ਆ ਬਾਈ, ਲੈ ਆ, ਮੋੜ ਲਿਆ।
ਚੱਲ
ਕੱਟੀ ਦੋਸਤੋ ਇਹ ਵੀ ਚੰਗੀ ਸੰਭੀ ਹੋਈ ਹੈ ਜੀ, ਰਾਜੀ ਹੈ। ਠੀਕ ਹੈ ਜੀ, ਬਾਕੀ ਮਾਰਕਿੰਗ ਤੁਸੀਂ ਚੈੱਕ ਕਰ ਸਕਦੇ ਹੋ। ਅੱਖਾਂ ਦੇ ਵਿੱਚ ਇੱਕ ਅੱਖ ਵਾਈਟ ਹੈ ਤੇ ਇੱਕ ਅੱਖ ਦੇ ਵਿੱਚ ਦੋਸਤੋ ਇਹਦੇ ਜਵਾਬ। ਠੀਕ ਹੈ ਜੀ, ਉਹ ਮੈਂ ਤੁਹਾਨੂੰ ਨੇੜਿਓਂ ਕਰਕੇ ਦਿਖਾ ਦਿੰਦਾ। ਪਹਿਲਾਂ ਤੁਹਾਨੂੰ ਥਣ ਥੁਣ ਦਿਖਾ ਦਿੰਦਾ ਕਰਮ ਵਾਲੀ ਦੇ। ਥਣ ਸਾਰੀਆਂ ਕੱਟੀਆਂ ਦੇ ਬਹੁਤ ਸਾਫ ਸੁਥਰੇ ਹੋਣਗੇ। ਠੀਕ ਹੈ ਜੀ, ਚਾਰੇ ਥਣ ਦੋਸਤੋ ਦੇਖ ਸਕਦੇ ਹੋ ਨਿਖੜਵੇ ਜੀ। ਠੀਕ ਹੈ, ਸੂ ਤੇ ਨਿਸ਼ਾਨੀ ਤੁਸੀਂ ਦੇਖ ਸਕਦੇ ਹੋ, ਮਾੜੇ ਜਿਹਾ ਮੂੰਹ ਫੜੀ ਜਾਂਦਾ। ਇਹ ਆ ਦੋਸਤੋ ਮੂੰਹ ਚੈੱਕ ਕਰ ਸਕਦੇ ਹੋ ਜੀ। ਠੀਕ ਹੈ, ਅੱਖਾਂ ਤੁਸੀਂ ਚੈੱਕ ਕਰ ਸਕਦੇ ਹੋ, ਦੋਵੇਂ ਅੱਖਾਂ ਦੇ ਵਿੱਚ ਜਵਾਬ। 10 ਮਹੀਨੇ ਉਮਰ ਤੇ ਰੇਟ ਜਿਹੜਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਨੰਬਰ ਬਾਈ ਦਾ ਸਕਰੀਨ ਤੇ ਚੱਲਦਾ ਰਹਿਣਾ। ਜਿਹੜੀ ਇੱਕ ਚੌਥੇ ਨੰਬਰ ਤੇ ਕੱਟੀ ਆਪਣੇ ਕੋਲੇ ਨੀਲੀ ਰਾਵੀ ਨਸਲ ਦੇ ਵਿੱਚ, ਇਹ ਕਿੰਨੇ ਟਾਈਮ ਦੀ ਹੈ?
ਇਹ ਵੀ ਅਮਰਜੀਤ ਬਾਈ 10 ਮਹੀਨਿਆਂ ਦੀ।
10 ਮਹੀਨਿਆਂ ਦੀ ਦੋਸਤੋ ਇਹ ਕੱਟੀ। ਠੀਕ ਹੈ ਜੀ, ਢਾਂਚਾ ਦੋਸਤੋ ਇਸ ਕੱਟੀ ਦਾ ਤੁਸੀਂ ਦੇਖਣਾ, ਬਹੁਤ ਚੰਗੀ ਕੱਟੀ ਇਹ ਜਾਤ ਵਾਲੀ। ਲੈ ਚੱਲ ਬਾਈ, ਤੋੜ ਦੇ, ਤੋੜ ਦੇ। 10 ਮਹੀਨੇ ਦੋਸਤੋ ਉਮਰ। ਠੀਕ ਹੈ ਜੀ, ਬਾਕੀ ਤੁਸੀਂ ਢਾਂਚਾ ਦੇਖ ਸਕਦੇ ਹੋ, ਬਹੁਤ ਸੋਹਣੀ ਕੱਟੀ ਤਿਆਰ ਹੋਣ ਵਾਲੀ ਹੈ ਇਹ। ਠੀਕ ਹੈ ਜੀ, ਚੰਗੀ ਸੰਭ ਗਈ ਜਿਸ ਹਿਸਾਬ ਨਾਲ ਇਸ ਕੱਟੀ ਦੇ ਮਾਰਕਿੰਗ ਹੈ ਜਾਂ ਢਾਂਚਾ ਇਸ ਕੱਟੀ ਦਾ, ਤੇ ਗਾਹਾਂ ਮੇਲਿਆਂ ਵਾਸਤੇ ਕੱਟੀ ਇਹ ਤਿਆਰ ਹੋ ਸਕਦੀ ਹੈ।
ਅੱਖਾਂ ਦੋਵੇਂ ਨੀਲੀਆਂ ਹੋਣਗੀਆਂ ਜੀ, ਠੀਕ ਹੈ। ਸਿੰਗ ਹਜੇ ਉਮਰ ਦੇ ਹਿਸਾਬ ਨਾਲ ਇਹਨਾਂ ਗੋਲ ਕਰਨਾ, ਵੈਸੇ ਚੰਗਾ ਸਿੰਗ ਹੈ, ਠੀਕ ਹੈ। ਬਾਕੀ ਢਾਂਚਾ ਬਹੁਤ ਸੋਹਣਾ ਤੇ ਮਾਰਕਿੰਗ ਬਿਲਕੁਲ ਨਾਰਮਲ ਜੀ ਹੈ। ਤੇ ਥਣ ਥੁਣ ਤੁਸੀਂ ਦੇਖ ਸਕਦੇ ਹੋ ਜੀ, ਥਣ ਦਾ ਗੈਪ ਤੇ ਥਣ ਦਾ ਸਾਈਜ਼ ਬਹੁਤ ਸੋਹਣਾ ਇਸ ਕੱਟੀ ਦੇ, ਠੀਕ ਹੈ। 10 ਮਹੀਨੇ ਉਮਰ, ਰੇਟ ਜਿਹੜਾ ਦੋਸਤੋ ਫੋਨ ਦੇ ਉੱਤੇ ਤੈਅ ਕੀਤਾ ਜਾਊਗਾ, ਠੀਕ ਹੈ ਜੀ। ਨਗ ਤੁਹਾਨੂੰ ਦੋਸਤੋ ਟੋਟਲ ਚਾਰੇ ਦਿਖਾਤੇ ਆ ਜੀ ਤੋਰ ਫੇਰ ਕੇ। ਜਿਹੜਾ ਨਗ ਤੁਹਾਨੂੰ ਇਹਨਾਂ ਦੇ ਵਿੱਚੋਂ ਜਚੇ, ਉਹਦੀ ਤਸੱਲੀ ਤੁਸੀਂ ਆਪ ਕਰ ਲਿਓ। ਰੇਟ ਬਾਈ ਦਾ ਫੋਨ ਤੇ ਹੋਊਗਾ, ਠੀਕ ਹੈ ਜੀ। ਤੇ ਅੱਛਾ, ਇਹਨਾਂ ਦੇ ਰੇਟ ਫਿਰ ਜਾਇਜ਼ ਹੀ ਹੋਊਗਾ?
ਰੇਟ ਬਾਈ ਜੀ ਬਿਲਕੁਲ ਜਾਇਜ਼, ਜੇ ਇਕੱਠੀਆਂ ਲੈਣਗੇ ਜਾਂ ਜੋੜਾ ਲੈਣਗੇ, ਉਹਦੇ ਵਿੱਚੋਂ ਜ਼ਰੂਰ ਆਪਾਂ ਕਹਿ ਕਵਾ ਕੇ ਮਾਨਤਾਨ ਕਰਾ ਦਾਂਗੇ ਭਰਾਵਾਂ ਦਾ।
ਹੂੰ ਹੂੰ
ਤੇ ਚੀਜ਼ਾਂ ਸਾਰੀਆਂ ਤਸੱਲੀ ਬਖਸ਼ ਵਾਲੀਆਂ ਬਾਈ।
ਠੀਕ ਹੈ। ਹਾਂ ਹਾਂ, ਕੱਟੀਆਂ ਸਾਰੀਆਂ ਸਾਫ ਸੁਥਰੀ ਤੇ।
ਹਾਂ, ਤੈਨੂੰ ਵੀ ਪਤਾ ਬੂਰੀਆਂ ਕੱਟੀਆਂ ਛੇਤੀ ਕਿੱਥੇ ਮਿਲਦੀਆਂ, ਤੇ ਜੇ ਮਿਲਦੀਆਂ ਵੀ ਤਾਂ ਉਹਨਾਂ ਦਾ ਰੇਟ ਤੈਨੂੰ ਪਤਾ ਹੀ ਆ 50 50 ਤੋਂ ਉੱਤੇ ਹੋਏ ਪਏ ਆ।
ਹਾਂ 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 ਹਾਂ, ਬਹੁਤ ਹਾਈ ਹੁੰਦੇ ਆ, ਠੀਕ ਹੈ।
ਇਹ ਕੱਟੀਆਂ 50 ਦੇ ਘੇਰੇ ਜਾਂ 50 ਥੱਲੇ ਥੱਲੇ ਵਾਲੀਆਂ ਹੋਣਗੀਆਂ, ਆਪਾਂ ਇੰਨਾ ਤਾਂ ਕਰ ਦਾਂਗੇ ਮਾਨਤਾਨ, ਕੋਈ ਨਹੀਂ।
ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।